ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਪੁਲਿਸ ਦੇ ਵੱਲੋਂ 4 ਸਾਲ ਪਹਿਲਾਂ ਮਰੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ਤੁਸੀਂ ਵੀ ਹੈਰਾਨ ਹੋਵੋਗੇ ਆਖਿਰਕਾਰ ਕਿ ਇੱਕ ਕਿਸ ਤਰੀਕੇ ਦੇ ਨਾਲ 4 ਸਾਲ ਪਹਿਲਾਂ ਮਰੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਤਾਂ ਦਰਅਸਲ ਇਹ ਵਿਅਕਤੀ ਪੈਰੋਲ ਤੇ 4 ਸਾਲ ਪਹਿਲਾਂ ਆਇਆ ਸੀ, ਜੋ ਕਿ ਗੈਂਗ ਰੇਪ ਦੇ ਮਾਮਲੇ ਦੇ ਵਿੱਚ ਜੇਲ੍ਹ ਦੀ ਹਵਾ ਕੱਟ ਰਿਹਾ ਹੁੰਦਾ ਹੈ। ਪਰ ਜਦੋਂ 8 ਅਕਤੂਬਰ 2021 ਨੂੰ ਇਹ ਪੈਰੋਲ ਤੇ ਆਇਆ ਤਾਂ ਵਾਪਸ ਕਦੇ ਨਹੀਂ ਮੁੜਿਆ। ਜੇਲ੍ਹ ਮੁੜਿਆ ਤਾਂ ਇੱਕ ਡੈਥ ਸਰਟੀਫਿਕੇਟ, ਜਿਸ ਦੇ ਵਿੱਚ ਲਿਖਿਆ ਸੀ ਹਿਮਾਂਸ਼ੂ ਨਾਮ ਦਾ ਇੱਕ ਕੈਦੀ ਜਿਹੜਾ ਹੈ ਉਹ ਮਰ ਚੁੱਕਿਆ ਹੈ। ਪਰ ਹੁਣ ਜਦੋਂ ਪੁਲਿਸ ਦੇ ਵੱਲੋਂ ਮੁਖਬਰੀ ਕੀਤੀ ਗਈ ਤਾਂ 4 ਸਾਲਾਂ ਬਾਅਦ ਇਸ ਹਿਮਾਂਸ਼ੂ ਨਾਮ ਦੇ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੇ 4 ਸਾਲ ਤੱਕ ਪੂਰੀ ਦੁਨੀਆ ਤੇ ਪੁਲਿਸ ਨੂੰ ਚੱਕਰਾਂ ਦੇ ਵਿੱਚ ਪਾਇਆ ਰੱਖਿਆ ਤੇ ਉਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਦੀ ਸਾਰੀ ਕਹਾਣੀ ਤੁਹਾਨੂੰ ਥੋੜੀ ਫਿਲਮੀ ਲੱਗੇਗੀ, ਪਰ ਇਹ ਹੈਰਾਨ ਕਰਦੀ ਕਹਾਣੀ ਸੱਚੀ ਹੈ। ਦਰਅਸਲ ਜਲੰਧਰ ਤੋਂ ਇਹ ਬੇਹੱਦ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ 4 ਸਾਲ ਪਹਿਲਾਂ ਮਰੇ ਵਿਅਕਤੀ ਨੂੰ ਜ਼ਿੰਦਾ ਫੜ ਲਿਆ ਗਿਆ ਹੈ, ਜਦਕਿ ਇਹ ਜਿਹੜਾ ਵਿਅਕਤੀ ਹੈ ਉਹ ਰੇਪ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਸੀਗਾ ਤੇ 4 ਸਾਲ ਪਹਿਲਾਂ ਪੈਰੋਲ ਦੇ ਵਿੱਚ ਬਾਹਰ ਆਇਆ ਸੀ, ਪਰ ਵਾਪਸ ਕਦੇ ਨਹੀਂ ਮੁੜਿਆ। ਆਰੋਪੀ ਨੇ ਦੱਸਦੀ ਕਿ ਖੁਦ ਨੂੰ ਮ੍ਰਿਤ ਘੋਸ਼ਿਤ ਕਰਨ ਦੇ ਲਈ ਨਕਲੀ ਜਾਲੀ ਮ੍ਰਿਤ ਸਰਟੀਫਿਕੇਟ ਜਿਹੜਾ ਹੈ, ਮੌਤ ਦਾ ਸਰਟੀਫਿਕੇਟ ਜਿਹੜਾ ਹੈ, ਜੇਲ੍ਹ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ ਅਤੇ ਖੁਦ ਇੱਕ ਨਵੀਂ ਜ਼ਿੰਦਗੀ ਨਵੇਂ ਨਾਮ ਦੇ ਨਾਲ ਉਸ ਜੀਣ ਲੱਗਿਆ। ਬਾਅਦ ਦੇ ਵਿੱਚ ਪਤਾ ਲੱਗਿਆ ਤਾਂ ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਤੇ ਆਰੋਪੀ ਦੀ ਪਹਿਚਾਣ ਜਲੰਧਰ ਦੇ ਰੇਲਵੇ ਕਲੋਨੀ ਵਾਸੀ ਹਿਮਾਂਸ਼ੂ ਦੇ ਰੂਪ ਦੇ ਵਿੱਚ ਹੋਈ ਹੈ। ਆਖਿਰਕਾਰ ਉਸ ਦੀ ਇਹ ਚਲਾਕੀ ਜਿਹੜੀ ਹੈ ਜ਼ਿਆਦਾ ਦਿਨਾਂ ਤੱਕ ਨਹੀਂ ਚੱਲ ਸਕੀ ਤੇ ਪੁਲਿਸ ਦੀ ਸਤਰਕਤਾ ਤੇ ਗੁਪਤ ਸੂਚਨਾ ਦੇ ਚੱਲਦੇ ਉਸ ਨੂੰ ਕਿਸ ਤਰੀਕੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ। ਦਰਅਸਲ ਆਰੋਪੀ ਹਿਮਾਂਸ਼ੂ ਜਿਹੜਾ ਹੈ 2018 ਦੇ ਵਿੱਚ ਦੁਸ਼ਕਰਮ ਅਤੇ ਪੋਸਕੋ ਐਕਟ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਸੀ। 8 ਅਕਤੂਬਰ 2021 ਨੂੰ ਉਹ ਪੈਰੋਲ ਤੇ ਆਇਆ ਸੀ, ਪਰ ਪੈਰੋਲ ਤੋਂ ਬਾਹਰ ਆਉਣ ਤੋਂ ਬਾਅਦ ਵਾਪਸ ਨਹੀਂ ਮੁੜਦਾ ਹੈ। ਇਸ ਦੇ ਵੱਲੋਂ ਇਹ ਬੜੀ ਪਲੈਨਿੰਗ ਕੀਤੀ ਜਾਂਦੀ ਹੈ ਤੇ ਆਪਣਾ ਨਕਲੀ ਜਾਲੀ ਮ੍ਰਿਤ ਸਰਟੀਫਿਕੇਟ ਬਣਾ ਕੇ, ਪ੍ਰਮਾਣ ਪੱਤਰ ਦੇ ਕੇ ਜੇਲ੍ਹ ਤੋਂ ਕਦੇ ਛੁਟਕਾਰਾ ਪਾ ਲੈਂਦਾ ਹੈ। ਪਰ 4 ਸਾਲਾਂ ਬਾਅਦ ਦੇਖ ਸਕਦੇ ਹੋ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ 13 ਸਾਲ ਦੀ ਬੱਚੀ ਦੇ ਨਾਲ ਗੈਂਗਰੇਪ ਦੇ ਮਾਮਲੇ ਦੇ ਵਿੱਚ ਬੰਦ ਸੀ ਤੇ ਲੁੱਟ-ਖੋਹ ਦੇ ਵੀ ਮਾਮਲੇ ਇਸ ਉੱਤੇ ਦਰਜ ਸੀ।